ਲਾਡਲੀ (ਭਾਗ 110)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਵਾਲਾ ਭਾਗ। ਤਜਿੰਦਰ ਹੁਣ ਰੋਜ਼ਾਨਾ ਸਕੂਲ ਜਾਣ ਲੱਗਾ। ਪੜ੍ਹਾਈ ਸਖਤ ਸੀ ਤਾਂ ਦਿਨ ਰਾਤ ਪੜ੍ਹਦਾ ਰਹਿੰਦਾ, ਕਿਉਂਕਿ ਚੰਗੇ ਨੰਬਰ ਵੀ ਲੈਣਾ ਚਾਹੁੰਦਾ ਸੀ 12ਵੀਂ ਵਿੱਚ। ਹੁਣ ਕਰਦੇ ਕਰਦੇ ਦਿਨ ਨਿਕਲੇ ਤੇ ਦੋ ਤਿੰਨ ਕੁ ਦਿਨ ਬਾਅਦ ਹੁਣ ਰੱਖੜੀ ਸੀ। ਬਿੰਦਰੋ ਨੇ ਤਾਂ ਆਪਣੀ ਕੁੜੀ ਵੱਲੋਂ ਤਜਿੰਦਰ ਨੂੰ ਰੱਖੜੀ ਘੱਲ ਦਿੱਤੀ। ਗੁਰਜੀਤ ਭੂਆ ਵੱਲ ਤਜਿੰਦਰ ਨੇ ਜਾਣਾ ਸੀ ਰੱਖੜੀ ਵਾਲੇ ਦਿਨ ਹੀ ਡੈਡੀ ਨਾਲ, ਤੇ ਸ਼ਿੰਦਰੋ ਕੁੜੀਆਂ ਨੂੰ ਲੈ ਕੇ ਦੁਪਹਿਰ ਵੇਲੇ ਅਕਸਰ ਨਾਨਕੇ ਆ ਜਾਂਦੀ ਸੀ ਹਰ ਵਾਰ ਦੀ ਤਰ੍ਹਾਂ। ਤਾਂ ਤਜਿੰਦਰ ਮਾਪਿਆਂ ਨਾਲ ਨਾਨਕੇ ਚਲਾ ਜਾਂਦਾ ਸੀ ਰੱਖੜੀ ਬੰਨ੍ਹਵਾਉਣ। ਪਰ ਰੱਖੜੀ ਤੋਂ ਪਹਿਲਾਂ ਹੀ ਤਜਿੰਦਰ ਅਕਸਰ ਉਦਾਸ ਹੋ ਜਾਇਆ ਕਰਦਾ ਸੀ, ਕਿਉਂਕਿ ਉਹਨੂੰ ਪ੍ਰੀਤੀ ਦੀ ਬਾਹਲੀ ਯਾਦ ਆਉਂਦੀ ਤੇ ਮਨ ਵਿੱਚ ਆਸ ਹੁੰਦੀ ਕਿ ਹੋ ਸਕਦਾ ਰੱਖੜੀ ਵਾਲੇ ਦਿਨ ਕਿਸੇ ਵਾਰ ਪ੍ਰੀਤੀ ਆ ਜਾਵੇ। ਪਰ ਹਰ ਵਾਰ ਦੀ ਤਰ੍ਹਾਂ ਅੱਜ ਵੀ ਉਦਾਸ ਸੀ। ਫਿਰ ਮਾਂ ਨੂੰ ਕਹਿਣ ਲੱਗਾ, ਮੰਮੀ ਚੱਲ ਫੇਰ ਵੇਖ ਆਈਏ ਪ੍ਰੀਤੀ ਨੂੰ, ਕਿਉਂਕਿ ਰੱਖੜੀ ਤੋਂ ਇੱਕ ਦਿਨ ਪਹਿਲਾਂ ਜਾਂਦਾ ਸੀ, ਜੇ ਆਪ ਨਾ ਆਈ ਤਾਂ ਮੈਂ ਬੰਨ੍ਹਵਾ ਹੀ ਆਉਣਾ ਵਾਂ। ਗੁੱਡੀ ਬਿਨਾਂ ਕੁਝ ਕਹੇ ਇਸ ਵਾਰ ਵੀ ਤਜਿੰਦਰ ਦੇ ਨਾਲ ਚੱਲ ਪਈ। ਗੁਰਨਾਮ ਦੇ ਘਰ ਨੂੰ ਇਸ ਵਾਰ ਵੀ ਜਿੰਦਰਾ ਹੀ ਵੱਜਾ ਹੋਇਆ ਸੀ, ਹਾਲੇ ਤੱਕ ਵਿਕਿਆ ਨਹੀਂ ਸੀ। ਘਰ ਵਿੱਚ ਬਹੁਤ ਵੱਡੀ ਘਾਹ ਉੱਗ ਚੁੱਕੀ ਸੀ। ਲੋਕਾਂ ਤੋਂ ਪੁੱਛਿਆ ਤਾਂ ਅਗਲੇ ਦੱਸਣ ਲੱਗੇ ਕਿ ਹੁਣ ਕੋਈ ਆਇਆ ਹੀ ਨਹੀਂ ਖਾਸੇ ਚਿਰਾਂ ਤੋਂ। ਫਿਰ ਤਜਿੰਦਰ ਇੱਕ ਦੋ ਗੁਆਂਢੀਆਂ ਨੂੰ ਕਹਿਣ ਲੱਗਾ ਕਿ ਆਹ ਮੇਰਾ ਫੋਨ ਨੰਬਰ ਆ, ਇਹ ਰੱਖ ਲਓ ਤੇ ਜਦੋਂ ਵੀ ਕਦੇ ਉਹ ਆਉਣਗੇ ਤਾਂ ਦੱਸ ਦਿਓ। ਜੇ ਮੇਰੀ ਭੈਣ ਆਈ ਤਾਂ ਉਹਨੂੰ ਆਹ ਟੈਲੀਫੋਨ ਨੰਬਰ ਦੇ ਦਿਓ। ਤੇ ਕਹਿਣ ਲੱਗਾ ਕਿ ਤਜਿੰਦਰ ਉਹਨੂੰ ਬਹੁਤ ਯਾਦ ਕਰਦਾ ਪ੍ਰੀਤੀ ਨੂੰ, ਬਸ ਇੱਕ ਵਾਰ ਗੱਲ ਕਰ ਲਵੇ। ਅਗਲੇ ਵੀ ਸੋਚਦੇ ਕਿ ਕਿੰਨਾ ਕਰਦਾ ਮੁੰਡਾ, ਪਰ ਗੁਰਨਾਮ ਤਾਂ ਦੁਬਾਰਾ ਬੌੜਿਆ ਹੀ ਨਹੀਂ ਇੱਥੇ। ਫਿਰ ਵੀ ਅਗਲਿਆਂ ਨੇ ਸਲਾਹ ਦਿੱਤੀ ਕਿ ਇੱਕ ਦੋ ਡੇਰਿਆਂ ਤੇ ਜਿੱਥੇ ਉਹ ਜਾਂਦਾ ਤੁਸੀਂ ਉੱਥੇ ਜਾ ਆਇਓ। ਗੁਰਨਾਮ ਦੀਆਂ ਭੈਣਾਂ ਦੇ ਪਤੇ ਵੀ ਦੱਸੇ, ਉੱਥੇ ਜਾ ਕੇ ਆਓ, ਜ਼ਰੂਰ ਤੁਹਾਨੂੰ ਕੁਝ ਪਤਾ ਚੱਲ ਜਾਊ। ਫਿਰ ਉਦਾਸ ਜਿਹਾ ਹੋ ਕੇ ਮਾਂ ਨਾਲ ਘਰ ਆ ਗਿਆ ਤੇ ਮਾਂ ਨੂੰ ਕਹਿਣ ਲੱਗਾ, ਮੰਮੀ ਆਪਾਂ ਉਹਨਾਂ ਜਗ੍ਹਾਵਾਂ ਤੇ ਵੀ ਜਾ ਆਉਂਦੇ ਹਾਂ ਜਿਹੜੀਆਂ ਦੱਸੀਆਂ ਨੇ ਉਹਨਾਂ ਨੇ ਗੁਆਂਢੀਆਂ ਨੇ। ਹਾਂ ਹਾਂ ਪੁੱਤ, ਜਿਵੇਂ ਤੂੰ ਕਹੇ, ਮਾਂ ਨੇ ਕਿਹਾ। ਕੱਲ੍ਹ ਦੱਸ ਕਿਹੜੇ ਕੱਪੜੇ ਪਾਉਣੇ ਆ, ਰੱਖੜੀ ਆ ਨਾ? ਮਾਂ ਨੇ ਗੱਲ ਬਦਲ ਕੇ ਨਾਲ ਹੀ ਤਜਿੰਦਰ ਨੂੰ ਪੁੱਛਿਆ। ਅਗਲੇ ਦਿਨ ਹੁਣ ਸਵੇਰੇ ਉੱਠ ਕੇ ਜਲਦੀ ਨਹਾ ਧੋ ਕੇ ਪਹਿਲਾਂ ਹੀ ਮਾਂ ਤੋਂ ਤਿਆਰ ਹੋ ਗਿਆ ਹਰ ਵਾਰ ਦੀ ਤਰ੍ਹਾਂ। ਪ੍ਰੀਤੀ ਵਾਲੀ ਵੀ ਰੱਖੜੀ ਮਾਂ ਤੋਂ ਬੰਨ੍ਹਵਾ ਲਈ, ਫਿਰ ਬਿੰਦਰੋ ਮਾਸੀ ਵੱਲੋਂ ਆਈ ਹੋਈ ਰੱਖੜੀ ਵੀ ਬੰਨ੍ਹਵਾਈ। ਮਗਰੋਂ ਤਿਆਰ ਹੋ ਕੇ ਮਾਪਿਆਂ ਨਾਲ ਪਹਿਲਾਂ ਭੂਆ ਕੰਨੀ ਗਿਆ। ਭੂਆ ਨੇ ਆਪਣੇ ਵੱਲੋਂ ਤੇ ਭੂਆ ਦੀ ਕੁੜੀ ਨੇ ਵੀ ਰੱਖੜੀ ਬੰਨ੍ਹੀ। ਗੁਰਜੀਤ ਦੇ ਹੁਣ ਦੋ ਮੁੰਡੇ ਤੇ ਇੱਕ ਕੁੜੀ ਸੀ। ਫਿਰ ਗੁਰਜੀਤ ਦੇ ਪ੍ਰਾਹੁਣੇ ਨੇ ਗੁੱਡੀ ਤੋਂ ਰੱਖੜੀ ਬੰਨ੍ਹਵਾਈ, ਗੁਰਜੀਤ ਨੇ ਬਿੱਟੂ ਦੇ ਰੱਖੜੀ ਬੰਨ੍ਹੀ। ਚਾਹ ਪਾਣੀ ਪੀ ਕੇ ਬਿੱਟੂ ਦੋਵੇਂ ਮਾਂ ਪੁੱਤਾਂ ਨੂੰ ਲੈ ਕੇ ਨਾਨਕੇ ਲੈ ਤੁਰਿਆ। ਰਾਹ ਵਿੱਚ ਤਜਿੰਦਰ ਬੋਲਿਆ, ਮੈਨੂੰ ਭੂਆ ਘਰੇ ਆਉਣਾ ਬਹੁਤ ਚੰਗਾ ਲੱਗਦਾ ਡੈਡੀ। ਅੱਛਾ, ਇਹ ਤਾਂ ਬਹੁਤ ਚੰਗੀ ਗੱਲ ਆ, ਬਿੱਟੂ ਬੋਲਿਆ। ਪਰ ਤੈਨੂੰ ਮਾਸੀ ਕੇ ਜਾਣਾ ਨਹੀਂ ਚੰਗਾ ਲੱਗਦਾ? ਬਿੱਟੂ ਨੇ ਨਾਲ ਹੀ ਪੁੱਛਿਆ। ਡੈਡੀ, ਇੱਕ ਗੱਲ ਕਹਾਂ, ਮਾਸੀ ਵੱਲ ਨਾ ਕੁੜੀਆਂ ਨਾਲ ਉਹਨਾਂ ਦੀ ਬੀਬੀ, ਉਹ ਆਂਟੀ ਜੀ ਨਾ ਬੜਾ ਗੰਦਾ ਸਲੂਕ ਕਰਦੀ ਆ, ਤਜਿੰਦਰ ਬੋਲਿਆ। ਅੱਛਾ, ਬਿੱਟੂ ਹੈਰਾਨ ਹੋ ਕੇ ਬੋਲਿਆ।
ਤੇਜਿੰਦਰ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਬੋਲਿਆ, ਡੈਡੀ, ਮੈਂ ਜਦੋਂ ਛੁੱਟੀਆਂ 'ਚ ਆਇਆ ਸੀ ਨਾ ਗਰਮੀ ਦੀਆਂ 'ਚ ਨਾਨਕੇ, ਉਦੋਂ ਮੈਂ ਮਾਸੀ ਵੱਲ ਵੀ ਗਿਆ ਸੀ। ਫਿਰ ਗੁੱਡੀ ਬੋਲੀ, ਤੇਜਿੰਦਰ, ਅੱਜ ਨਹੀਂ ਪੁੱਤ, ਦਿਨ ਤਿਉਹਾਰ ਆ, ਹੁਣ ਕੋਈ ਗੱਲ ਨਾ ਕਰ ਏਦਾਂ ਦੀ। ਹਾਂ ਮੰਮੀ ਜੀ। ਫਿਰ ਤੇਜਿੰਦਰ ਇੱਕਦਮ ਰੋ ਪਿਆ ਤੇ ਬੋਲਿਆ, ਡੈਡੀ, ਮੈਨੂੰ ਪ੍ਰੀਤੀ ਦੀ ਬਾਹਲੀ ਯਾਦ ਆਉਂਦੀ ਆ। ਜੇ ਉਹ ਇੱਥੇ ਹੁੰਦੀ ਨਾ, ਮੈਂ ਉਹਦੇ ਨਾਲ ਕਦੇ ਵੀ ਲੜਿਆ ਨਹੀਂ ਕਰਦਾ, ਮੈਂ ਰਲ ਮਿਲ ਕੇ ਰਹਿੰਦਾ ਉਹਦੇ ਨਾਲ। ਹਾਂ ਹਾਂ ਪੁੱਤ, ਪਤਾ ਮੈਨੂੰ, ਬਸ ਹੁਣ ਚੁੱਪ ਹੋ ਜਾ, ਆ ਗਏ ਤੇਰੇ ਨਾਨਕੇ, ਤੇਰੀਆਂ ਭੈਣਾਂ ਆਈਆਂ ਹੋਣੀਆਂ ਨੇ ਅੱਜ ਇੱਧਰ, ਬਿੱਟੂ ਬੋਲਿਆ। ਤੇਜਿੰਦਰ ਅੱਖਾਂ ਜਿਹੀਆਂ ਪੂੰਝਣ ਲੱਗਾ। ਗੁੱਡੀ ਵੀ ਮਨ ਖਰਾਬ ਕਰ ਹਟੀ ਸੀ, ਹੰਝੂ ਪੂੰਝੇ ਤੇ ਬਿੱਟੂ ਨੇ ਅੱਜ ਘਰ ਕੋਲ ਲਿਆ ਕੇ ਕਾਰ ਖੜ੍ਹੀ ਕਰ ਲਈ ਸੀ। ਗੁੱਡੀ ਨੇ ਬੈਠੀ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਬਿੱਟੂ ਮਾੜਾ ਜਿਹਾ ਹੱਸ ਕੇ ਬੋਲਿਆ, ਅੱਜ ਦਿਨ ਤਿਉਹਾਰ ਆ ਨਾ, ਤਾਂ ਕਰਕੇ ਮਾਸੀਆਂ ਵੀ ਘਰੇ ਨਹੀਂ ਹੋਣੀਆਂ, ਉਹ ਵੀ ਗਈਆਂ ਹੋਣੀਆਂ ਨੇ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਣ, ਤਾਂ ਨਹੀਂ ਰੁਕੀ ਮੈਂ ਕਾਰ। ਗੁੱਡੀ ਬਿੱਟੂ ਦੇ ਮੂੰਹ ਵੱਲ ਵੇਖਣ ਲੱਗੀ ਤਾਂ ਬਿੱਟੂ ਬੋਲਿਆ, ਉਤਰੋ ਉਤਰੋ ਹੁਣ ਦੋਹੇ ਮਾਂ ਪੁੱਤ ਜਲਦੀ, ਕੀ ਵੇਖਦੇ ਪਏ ਹੋ? ਤੇਜਿੰਦਰ ਤੇ ਗੁੱਡੀ ਉੱਤਰ ਗਏ ਤੇ ਬੂਹਾ ਖੜਕਾਇਆ ਤਾਂ ਦੇਖਿਆ ਕਿਰਨ ਖੋਲ੍ਹਣ ਆਈ ਸੀ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੜ ਜੀ ਕਰਨ ਲੱਗੀ ਤੇ ਪਿੱਛੇ ਵੱਲ ਨੂੰ ਭੱਜ ਗਈ। ਸ਼ਿੰਦਰੋ, ਗੁਰਜਸ ਤੇ ਦੋਹੇਂ ਧੀਆਂ ਆਈਆਂ ਹੋਈਆਂ ਸਨ। ਸ਼ਿੰਦਰੋ ਗੁੱਡੀ ਨੂੰ ਗਲੇ ਮਿਲ ਕੇ ਕਹਿਣ ਲੱਗੀ, ਭੈਣੇ, ਤੈਨੂੰ ਹੀ ਉਡੀਕ ਰਹੀ ਸੀ ਮੈਂ। ਗੁੱਡੀ ਮਿਲ ਕੇ ਬੋਲੀ, ਉਹ ਤਾਂ ਠੀਕ ਆ, ਪਰ ਆਹ ਰਾਜਦੀਪ ਏਦਾਂ ਕਿਉਂ ਪਈ ਆ? ਫਿਰ ਬਾਪੂ ਜੀ ਤੇ ਮਾਂ ਨੂੰ ਮਿਲਣ ਲੱਗੀ। ਬਿੱਟੂ ਗੁਰਜਸ ਨੂੰ ਮਿਲਣ ਲੱਗਾ। ਉਧਰੋਂ ਕਿਰਨ ਬੋਲੀ, ਰਾਜਦੀਪ ਨੂੰ 2 ਦਿਨਾਂ ਤੋਂ ਬੁਖਾਰ ਆ ਮਾਸੀ ਜੀ, ਤਾਂ ਕਰਕੇ। ਗੁੱਡੀ ਨੇ ਹੱਥ ਲਾ ਕੇ ਦੇਖਿਆ, ਬੁਖਾਰ ਤਾਂ ਹੁਣ ਵੀ ਸੀ, ਕਮਜ਼ੋਰੀ ਜਿਹੀ ਵੀ ਆਈ ਪਈ ਸੀ। ਫਿਰ ਰਾਜਦੀਪ ਉੱਠ ਕੇ ਬੈਠ ਗਈ ਤਾਂ ਤੇਜਿੰਦਰ ਬੋਲਿਆ, ਕਮਜ਼ੋਰੀ ਤਾਂ ਇਹਨੂੰ ਆਉਣੀ ਹੀ ਆਉਣੀ ਆ, ਕੁਝ ਖਾਂਦੀ ਨਹੀਂ ਆ। ਹੈਂ? ਨਹੀਂ ਵੀਰੇ, ਮੈਂ ਤਾਂ ਖਾਂਦੀ ਰਹਿੰਦੀ ਆ, ਰਾਜਦੀਪ ਨਾਲ ਹੀ ਬੋਲੀ। ਮਗਰੋਂ ਕੁੜੀਆਂ ਤੇਜਿੰਦਰ ਦੇ ਰੱਖੜੀ ਬੰਨ੍ਹਣ ਲੱਗੀਆਂ। ਗੁੱਡੀ ਦੋਹਾਂ ਕੁੜੀਆਂ ਤੇ ਸ਼ਿੰਦਰੋ ਲਈ ਸੂਟ ਲਿਆਈ ਸੀ, ਉਹ ਦੇਣ ਲੱਗੀ ਪੈਸੇ ਵਿੱਚ ਰੱਖ ਕੇ। ਬਾਪੂ ਜੀ ਤੇ ਮਾਂ ਲਈ ਵੀ ਕੁਝ ਲਿਆਈ ਸੀ, ਉਹਨਾਂ ਨੂੰ ਦੇਣ ਲੱਗੀ। ਮਗਰੋਂ ਗੁੱਡੀ ਤੇ ਸ਼ਿੰਦਰੋ ਮਿਲ ਕੇ ਰੋਟੀ ਪਾਣੀ ਦਾ ਹਿੱਲਾ ਕਰਨ ਲੱਗੀਆਂ। ਸ਼ਾਮ ਨੂੰ ਦੋਹੇਂ ਧੀਆਂ ਵਾਪਸੀ ਲਈ ਚੱਲ ਪਈਆਂ ਆਪੋ ਆਪਣੇ ਪਰਿਵਾਰਾਂ ਨਾਲ। ਗੁਰਜਸ ਹੋਰਾਂ ਨੇ ਤਾਂ ਬੱਸ ਫੜਨੀ ਸੀ ਤਾਂ ਪਹਿਲਾਂ ਹੀ ਗਲੀ ਦੇ ਮੋੜ ਤੋਂ ਬੱਸ ਅੱਡੇ ਤੱਕ ਦਾ ਆਟੋ ਕਰ ਲਿਆ। ਮਗਰੋਂ ਬਿੱਟੂ ਗੁੱਡੀ ਤੇ ਤੇਜਿੰਦਰ ਨੂੰ ਲੈ ਤੁਰਿਆ। ਤੇਜਿੰਦਰ ਕਾਰ ਵਿੱਚ ਪਿੱਛੇ ਬੈਠਾ ਹੋਇਆ ਮੁੜ ਮੁੜ ਕੇ ਨਾਨਾ ਨਾਨੀ ਨੂੰ ਵੇਖ ਰਿਹਾ ਸੀ। ਥੋੜ੍ਹੀ ਦੇਰ ਮਗਰੋਂ ਤੇਜਿੰਦਰ ਅੱਗੇ ਵੇਖਣ ਲੱਗਾ। ਫਿਰ ਬਿੱਟੂ ਬੋਲਿਆ, ਤੇਜਿੰਦਰ, ਵੈਸੇ ਤਾਂ ਰੱਖੜੀ ਦਾ ਤਿਉਹਾਰ ਹੁੰਦਾ ਭੈਣ ਭਰਾਵਾਂ ਦਾ ਤੇ ਭਰਾ ਭੈਣਾਂ ਨੂੰ ਕੁਝ ਲੈ ਕੇ ਦਿੰਦੇ ਆ, ਪਰ ਪੁੱਤ ਮੇਰਾ ਮਨ ਕਰਦਾ ਅੱਜ ਮੈਂ ਵੀ ਤੈਨੂੰ ਕੁਝ ਲੈ ਕੇ ਦੇਵਾਂ। ਮੰਗ ਪੁੱਤ, ਤੂੰ ਕੀ ਲੈਣਾ ਚਾਹੁੰਦਾ, ਕੀ ਲੈ ਕੇ ਦੇਵਾਂ ਮੈਂ ਤੈਨੂੰ? ਤੇਜਿੰਦਰ ਪਹਿਲਾਂ ਚੁੱਪ ਰਿਹਾ, ਫਿਰ ਬੋਲਿਆ, ਡੈਡੀ ਜੀ, ਮੈਂ ਜੋ ਮੰਗਣਾ ਨਾ ਤੁਸੀਂ ਮਨ੍ਹਾ ਕਰ ਦੇਣਾ, ਤੁਸੀਂ ਮੈਨੂੰ ਲੈ ਕੇ ਨਹੀਂ ਦੇਣਾ। ਨਹੀਂ ਨਹੀਂ ਬੁੱਗੇ, ਤੂੰ ਦੱਸ ਕੀ ਲੈਣਾ? ਬਿੱਟੂ ਫੇਰ ਬੋਲਿਆ। ਤਾਂ ਤੇਜਿੰਦਰ ਬੋਲਿਆ, ਡੈਡੀ, ਵੈਸੇ ਤਾਂ ਤੁਹਾਡੀ ਮਰਜ਼ੀ ਆ, ਪਰ ਜੇ ਫਿਰ ਵੀ ਤੁਸੀਂ ਮੈਨੂੰ ਪੁੱਛ ਰਹੇ ਹੋ ਤਾਂ ਮੈਂ ਦੱਸਦਾ। ਡੈਡੀ, ਮੇਰੇ ਨਾਲ ਇੱਕ ਵਾਰ ਫੇਰ ਚੱਲ ਪਓ ਪ੍ਰੀਤੀ ਨੂੰ ਲੱਭਣ। ਬਿੱਟੂ ਤੇਜਿੰਦਰ ਵੱਲ ਵੇਖਣ ਲੱਗਾ ਤੇ ਚੁੱਪ ਹੋ ਗਿਆ, ਹੁਣ ਕੁਝ ਨਹੀਂ ਬੋਲਿਆ। ਗੁੱਡੀ ਬਿੱਟੂ ਵੱਲ ਵੇਖਣ ਲੱਗੀ।
ਬਿੱਟੂ ਤਜਿੰਦਰ ਦੀ ਗੱਲ ਸੁਣ ਕੇ ਚੁੱਪ ਰਿਹਾ, ਕੁਝ ਨਹੀਂ ਬੋਲਿਆ। ਗੁੱਡੀ ਵੇਖ ਰਹੀ ਸੀ ਬਿੱਟੂ ਵੱਲ ਤੇ ਤਜਿੰਦਰ ਬਾਰੀ ਵਿੱਚੋਂ ਬਾਹਰ ਵੱਲ ਨੂੰ ਵੇਖੀ ਗਿਆ। ਹਨੇਰਾ ਹੋ ਰਿਹਾ ਸੀ। ਚੁੱਪ ਪਸਰੀ ਵੇਖ ਕੇ ਤਜਿੰਦਰ ਬੋਲਿਆ, "ਡੈਡੀ, ਕੋਈ ਗਾਣਾ ਹੀ ਲਾ ਲਓ ਤਾਂ, ਹੋਰ ਕੁਝ ਨਹੀਂ।" ਫਿਰ ਬਿੱਟੂ ਨੇ ਕਾਰ 'ਚ ਰੇਡੀਓ ਆਨ ਕਰ ਲਿਆ, ਘੁਮਾਈ ਗਿਆ ਚੈਨਲ ਜੇ, ਕੁਝ ਚੱਜ ਦਾ ਨਹੀਂ ਆ ਰਿਹਾ ਸੀ। ਤਾਂ ਤਜਿੰਦਰ ਬੋਲਿਆ, "ਆਹ ਨਹੀਂ, ਕੁਝ ਹੋਰ ਲਾਓ।" ਕਦੇ ਦਲੇਰ ਮਹਿੰਦੀ, ਕਦੇ ਬੱਬੂ ਮਾਨ ਦਾ ਪਿੰਡ ਪਹਿਰਾ ਲੱਗਦਾ ਗੀਤ ਆਈ ਜਾਵੇ। ਤਜਿੰਦਰ ਨਾ ਖੁਸ਼ ਜਿਹਾ ਸੀ। ਫਿਰ ਬਿੱਟੂ ਨੇ ਚੈਨਲ ਘੁਮਾਇਆ ਤੇ ਬੋਲਿਆ, "ਬੁੱਗੇ, ਆਪ ਹੀ ਲਾ ਲਾ ਮੂਹਰੇ ਨੂੰ ਆ ਕੇ।" ਤਜਿੰਦਰ ਬੋਲਿਆ, "ਚਲੋ ਰਹਿਣ ਦਿਓ, ਇਹੀ ਲੱਗਾ ਰਹਿਣ ਦਿਓ, ਹੌਲੀ ਆਵਾਜ਼ ਕਰ ਲਓ।" ਪਰ ਇੰਨੇ ਨੂੰ ਬਿੱਟੂ ਨੇ ਚੈਨਲ ਘੁਮਾਇਆ ਤੇ ਹਿੰਦੀ ਗਾਣੇ ਆ ਰਹੇ ਸੀ ਭੈਣ ਭਰਾਵਾਂ ਦੇ ਰੱਖੜੀ ਕਰਕੇ। ਤਜਿੰਦਰ ਬੋਲਿਆ, "ਰੁਕੋ ਰੁਕੋ, ਆਹ ਸੁਣ ਲੈਣ ਦਿਓ, ਆਹ ਕਿਹੜਾ ਗੀਤ ਆ?" फूलों का तारों का सबका कहना है, एक हज़ारों में मेरी बहना है, सारी उम्र हमें संग रहना है, फूलों का तारों का सबका कहना है। ਤਜਿੰਦਰ ਇਹ ਹਿੰਦੀ ਗਾਣਾ ਸੁਣ ਕੇ ਬਹੁਤ ਖੁਸ਼ ਹੋਇਆ ਤੇ ਬਾਰ-ਬਾਰ ਗਾਣਾ ਖਤਮ ਹੋਣ ਤੋਂ ਬਾਅਦ ਵੀ ਗੁਣਗੁਣਾ ਰਿਹਾ ਸੀ। ਘਰ ਆਉਂਦੇ ਤੱਕ ਹੀ ਗੁਣਗੁਣਾਈ ਗਿਆ ਕਾਰ ਵਿੱਚ ਬੈਠਾ ਹੋਇਆ। ਬਿੱਟੂ ਤੇ ਗੁੱਡੀ ਤਜਿੰਦਰ ਨੂੰ ਵੇਖ ਰਹੇ ਸੀ। ਫਿਰ ਗੁੱਡੀ ਬਿੱਟੂ ਵੱਲ ਹੀ ਵੇਖੀ ਗਈ, ਵੇਖੀ ਜਾਵੇ। ਬਿੱਟੂ ਬੋਲਿਆ, "ਕੀ ਹੋਇਆ, ਕੁਝ ਚਾਹੀਦਾ ਤੈਨੂੰ?" ਗੁੱਡੀ ਨੇ ਮੂੰਹ ਘੁਮਾ ਲਿਆ। ਇੰਨੇ ਨੂੰ ਘਰ ਪਹੁੰਚ ਗਏ। ਤਜਿੰਦਰ ਰਾਤ ਭਰ ਖੁਸ਼ ਹੀ ਰਿਹਾ। ਇੱਕ ਗੀਤ ਨੇ ਤਜਿੰਦਰ ਨੂੰ ਅੱਜ ਬਹੁਤ ਖੁਸ਼ੀ ਦੇ ਦਿੱਤੀ ਸੀ ਤੇ ਮਨ ਵੀ ਭਰ ਰਿਹਾ ਸੀ ਬਹੁਤ ਜ਼ਿਆਦਾ। ਫਿਰ ਆਪਣੀ ਡਾਇਰੀ ਵਿੱਚ ਕੁਝ ਲਿਖਣ ਲੱਗ ਗਿਆ, ਇੱਕ ਪਾਸੇ ਰੱਖ ਦਿੱਤੀ ਮਗਰੋਂ। ਅਗਲੇ ਦਿਨ ਸਵੇਰੇ ਬਿੱਟੂ ਤਜਿੰਦਰ ਕੋਲ ਆਇਆ ਤੇ ਆ ਕੇ ਕਹਿਣ ਲੱਗਾ, "ਫਿਰ ਕਦੋਂ ਜਾਣਾ ਗੁਰਨਾਮ ਵੱਲ? ਤੂੰ ਦੱਸ ਰਿਹਾ ਸੀ, ਕਿੱਦਣ ਜਾਣਾ? ਸ਼ਨੀਚਰਵਾਰ ਚੱਲੀਏ ਜਾਂ ਐਤਵਾਰ ਨੂੰ?" ਤਜਿੰਦਰ ਬਹੁਤ ਖੁਸ਼ ਹੋਇਆ, ਬੋਲਿਆ, "ਡੈਡੀ, ਗੁਰਨਾਮ ਮਾਮੇ ਵੱਲ ਨਹੀਂ ਜਾਣਾ, ਆਹ ਇੱਕ ਦੋ ਪਤੇ ਨੇ, ਇਹਨਾਂ ਜਗ੍ਹਾਵਾਂ ਤੇ ਜਾਣਾ।" ਬਿੱਟੂ ਨੇ ਪਹਿਲਾਂ ਡੇਰਿਆਂ ਦਾ ਪਤਾ ਦੇਖਿਆ ਤੇ ਬੋਲਿਆ, "ਇੱਥੇ ਨਹੀਂ ਮੈਂ ਜਾਣਾ, ਨਾ ਮੈਂ ਕਦੇ ਗਿਆ, ਨਾ ਮੈਂ ਜਾਣਾ ਵਾ।" ਫਿਰ ਤਜਿੰਦਰ ਬੋਲਿਆ, "ਬਸ ਇੱਕ ਵਾਰ, ਇੱਕ ਵਾਰ, ਆਹ ਉਹਦੀਆਂ ਭੂਆ ਦੇ ਪਤੇ ਵੀ ਨੇ, ਪ੍ਰੀਤੀ ਦੀਆਂ।" ਤਾਂ ਬਿੱਟੂ ਪਤੇ ਜੇ ਵੇਖਣ ਲੱਗਾ ਤੇ ਬੋਲਿਆ, "ਚੱਲ ਦੇਖਦਾ ਮੈਂ, ਕਰਦਾ ਕੁਛ।" ਤਜਿੰਦਰ ਪਿਓ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਿ ਹਾਂ, ਡੈਡੀ ਜਾ ਕੇ ਆਉਣਗੇ ਮੇਰੇ ਨਾਲ। ਫਿਰ ਤਜਿੰਦਰ ਸਕੂਲ ਜਾਣ ਲਈ ਤਿਆਰ ਹੋ ਗਿਆ ਤੇ ਸਕੂਲ ਚਲਾ ਗਿਆ। ਹੁਣ ਕਰਦੇ ਕਰਦੇ ਸ਼ਨੀਚਰਵਾਰ ਆ ਗਿਆ, ਤਜਿੰਦਰ ਨੂੰ ਛੁੱਟੀ ਸੀ। ਬਿੱਟੂ ਕੋਲ ਆਇਆ ਤੇ ਕਹਿਣ ਲੱਗਾ, "ਚੱਲ ਆਹ ਵਾਲੀ ਭੂਆ ਘਰੇ ਚੱਲਦੇ ਹਾਂ ਆਪਾਂ, ਇਹਨਾਂ ਦੇ ਦੇਖ ਕੇ ਆਉਂਦੇ ਹਾਂ।" ਤਜਿੰਦਰ ਤਿਆਰ ਹੋ ਗਿਆ। ਗੁੱਡੀ ਨੂੰ ਵੀ ਬਿੱਟੂ ਬੋਲਿਆ ਕਿ ਤੂੰ ਵੀ ਤਿਆਰ ਹੋ ਜਾ, ਇੱਥੇ ਇੱਕ ਦੋ ਇਤਿਹਾਸਕ ਗੁਰਦੁਆਰਾ ਸਾਹਿਬ ਆਉਂਦੇ ਆ, ਨਾਲੇ ਦਰਸ਼ਨ ਕਰਾਵਾਂਗੇ ਆਪਾਂ। ਫਿਰ ਤਿੰਨੋਂ ਜਾਣੇ ਚੱਲ ਪਏ। ਤਜਿੰਦਰ ਬਾਹਲਾ ਖੁਸ਼ ਸੀ ਤੇ ਬਾਰ-ਬਾਰ ਰੇਡੀਓ ਤੇ ਉਹੀ ਹਿੰਦੀ ਗਾਣਾ ਲਾਉਣ ਨੂੰ ਕਹੀ ਜਾਵੇ, ਪਰ ਅੱਜ ਕਿਤੇ ਵੀ ਨਹੀਂ ਆ ਰਿਹਾ ਸੀ। ਬਿੱਟੂ ਨੇ ਘੁਮਾ ਘੁਮਾ ਕੇ ਦੇਖ ਲਿਆ। ਫਿਰ ਗੱਲਾਂ ਬਾਤਾਂ ਕਰਦੇ ਤਿੰਨੋਂ ਜਾਣੇ ਪ੍ਰੀਤੀ ਦੇ ਭੂਆ ਦੇ ਘਰ ਤੱਕ ਪਹੁੰਚ ਗਏ। ਹੁਣ ਜਦੋਂ ਹੀ ਭੂਆ ਦੇ ਘਰ ਦੇ ਅੰਦਰ ਗਏ ਤਾਂ ਭੂਆ ਤਾਂ ਦੇਖਿਆ ਬਾਹਲੀ ਡਾਢੀ ਸੀ ਪ੍ਰੀਤੀ ਦੀ। ਤਜਿੰਦਰ ਮਾਪਿਆਂ ਨਾਲ ਅੰਦਰ ਗਿਆ ਤੇ ਦੇਖਿਆ ਫੁੱਫੜ ਚੌਂਕੇ ਬਿਠਾਇਆ ਹੋਇਆ ਸੀ ਭੂਆ ਨੇ, ਕਹਿ ਕਹਿ ਕੇ ਕੰਮ ਕਰਵਾਈ ਜਾਵੇ।
ਹਾਂ ਭਾਈ, ਤੁਸੀਂ ਕੌਣ ਹੋ? ਭੂਆ ਰੁੱਖੇ ਜਿਹੇ ਅੰਦਾਜ਼ 'ਚ ਬੋਲੀ। ਬਿੱਟੂ ਤੇ ਗੁੱਡੀ ਨੇ ਸਤਿ ਸ਼੍ਰੀ ਅਕਾਲ ਬੁਲਾਈ। ਤੇਜਿੰਦਰ ਭੂਆ ਤੇ ਫੁੱਫੜ ਦੇ ਪੈਰੀਂ ਹੱਥ ਲਾਉਣ ਲੱਗਾ। ਫੁੱਫੜ ਨੇ ਤਾਂ ਹੱਥ ਜੋੜ ਦਿੱਤੇ। ਭੂਆ ਪੁੱਛਣ ਲੱਗੀ, ਭਾਈ ਕੌਣ ਹੋ ਤੁਸੀਂ? ਬਿੱਟੂ ਬੋਲਿਆ, ਗੁਰਨਾਮ ਦੇ ਭੈਣ ਜੀ ਹੋ ਤੁਸੀਂ? ਤਾਂ ਭੂਆ ਨੇ ਨਾਮ ਸੁਣ ਕੇ ਬੜਾ ਗੁੱਸਾ ਕੀਤਾ ਤੇ ਬੋਲੀ, ਨਾਮ ਨਾ ਲੈ ਗੁਰਨਾਮ ਦਾ ਮੇਰੇ ਕੋਲ, ਮਰਦਾ ਮਰੇ ਮੇਰੇ ਵੱਲੋਂ, ਆ ਕੇ ਨਹੀਂ ਖੜਦਾ ਮੇਰੇ ਕੋਲ, ਹੈਂ, ਕਈ ਕਈ ਚਿਰਾਂ ਬਾਅਦ ਆ ਜਾਂਦਾ ਵਾ। ਭਰਾ ਸੋਚ ਕੇ ਪੈਸੇ ਦਿੰਦੀ ਰਹਿੰਦੀ ਸੀ, ਚੱਲ ਵਕਤ ਸਰ ਜਾਊ, ਪਰ ਪੀ ਪੀ ਕੇ ਤਿੱਤਰ ਹੋ ਜਾਂਦਾ ਸੀ। ਫਿਰ ਰੋਣ ਲੱਗ ਗਈ ਭੂਆ ਤੇ ਬੋਲੀ, ਬਾਹਲਾ ਮੋਹ ਸੀ ਮੈਨੂੰ ਉਹਦੇ ਨਾਲ, ਵੱਡੀ ਭੈਣ ਆ ਮੈਂ ਉਹਦੀ। ਫਿਰ ਬਿੱਟੂ ਪੁੱਛਣ ਲੱਗਾ, ਉਹਦੇ ਜਵਾਕ ਠੀਕ ਨੇ? ਤਾਂ ਭੂਆ ਬੋਲੀ, ਮੈਨੂੰ ਕੀ ਪਤਾ, ਕੱਲਾ ਆਉਂਦਾ ਸੀ ਮੇਰੇ ਕੋਲ, 5 ਸਾਲ ਪਹਿਲਾਂ ਆਇਆ, ਉਸ ਤੋਂ ਬਾਅਦ ਬੌੜਿਆ ਨਹੀਂ। ਦੇਖੋ 5 ਸਾਲ ਹੋ ਗਏ ਨੇ, ਉਹਨੂੰ ਨਾ ਸ਼ਰਮ ਆ ਨਾ ਹਯਾ ਵਾ। ਬੰਦਾ ਦਿਨ ਤਿਉਹਾਰ ਤੇ ਭੈਣ ਘਰੇ ਆ ਖੜਦਾ, ਜਦੋਂ ਆਉਂਦਾ ਸੀ ਮੈਂ ਆਪਣੇ ਵੱਲੋਂ ਦੇ ਕੇ ਤੋਰਦੀ ਸੀ ਉਹਨੂੰ। ਭੂਆ ਬਾਹਲੀ ਸੱਤ ਗਈ ਸੀ ਗੁਰਨਾਮ ਦੀਆਂ ਗੱਲਾਂ ਕਰਦੀ ਹੋਈ ਤੇ ਖਿਝੀ ਜਾ ਰਹੀ ਸੀ। ਤੇਜਿੰਦਰ ਪ੍ਰੀਤੀ ਦੀ ਭੂਆ ਵੱਲ ਟਿਕਟਿਕੀ ਲਗਾ ਕੇ ਦੇਖੀ ਗਿਆ। ਤੇਜਿੰਦਰ ਬੋਲਿਆ, ਪ੍ਰੀਤੀ ਠੀਕ ਆ? ਤਾਂ ਭੂਆ ਬੋਲੀ, ਉਹਦੀ ਕੁੜੀ ਜਿਹੜੀ ਹੋਈ ਸੀ ਮੇਰੀ ਭਾਬੀ ਉਦੋਂ ਪੂਰੀ ਹੋ ਗਈ ਸੀ, ਉਹਦੀ ਗੱਲ ਕਰਦੇ ਆ? ਉਹ ਤਾਂ ਉਹਨੇ ਕਿਸੇ ਨੂੰ ਦੇ ਦਿੱਤੀ ਸੀ, ਉਹਨਾਂ ਕੋਲ ਹੀ ਹੋਣੀ ਆ, ਮੈਨੂੰ ਕੀ ਪਤਾ। ਤਾਂ ਬਿੱਟੂ ਬੋਲਿਆ, ਨਹੀਂ, ਉਹ ਤਾਂ ਆਪਣੇ ਪਿਓ ਨਾਲ ਚਲੀ ਗਈ ਸੀ ਵਾਪਸ। ਅੱਛਾ, ਭੂਆ ਠੋਡੀ ਤੇ ਹੱਥ ਧਰਦੀ ਬੋਲੀ, ਫਿਰ ਤੁਸੀਂ ਪਾਲੋ ਕੋਲ ਜਾ ਕੇ ਆਓ। ਗੁਰਨਾਮ ਪਾਲੋ ਮੇਰੀ ਛੋਟੀ ਭੈਣ ਕੋਲ ਹੀ ਜ਼ਿਆਦਾ ਜਾਂਦਾ ਸੀ, ਉਹਨੇ ਤਾਂ ਉਹਨੂੰ ਡੇਰੇ ਹੀ ਜਾਣ ਲਾ ਲਿਆ ਸੀ, ਦੋਵੇਂ ਹਫ਼ਤੇ ਮਗਰੋਂ ਚਲੇ ਜਾਂਦੇ ਸੀ, ਭੂਆ ਬੋਲੀ। ਬਿੱਟੂ ਗੁੱਡੀ ਵੱਲ ਵੇਖਣ ਲੱਗਾ ਤੇ ਗੁੱਡੀ ਤੇਜਿੰਦਰ ਵੱਲ ਵੇਖੀ ਗਈ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।